ਕੋਈ ਆਟੇ ਦੀ ਕੌਲੀ ਪਾ ਦੇਗਾ ਤਾਂ ਦੇਖਦੀ ਆਂ ਜਾ ਕੇ। ਤੇ ਕੁੱਤਾ ਵੀ ਨਾ ਹੋਵੇ, ਸਰਦਾਰਾਂ ਦੇ ਤਾਂ ਵੱਡੇ ਵੱਡੇ ਕੁੱਤੇ ਰੱਖੇ, ਕਿਤੇ ਲੱਤ ਹੀ ਨਾ ਫੜ ਲੈ ਮੇਰੀ। ਪਾ ਦੇ ਨੀ ਕਰਮਾਂ ਵਾਲੀਏ ਖੈਰ, ਨੀ ਕਰਮਾਂ ਵਾਲੀਏ ਪਾ ਨੀ ਗਰੀਬਣੀ ਨੂੰ ਭੋਰਾ ਖੈਰ ਦੀ, ਤੇਰੇ ਭਤੀਜੇ ਭਤੀਜੀਆਂ ਜਿਉਂਦੇ ਰਹਿਣ। ਮੈਂ ਨੀ ਭੈਣੇ ਕੁੱਤਾ ਨਾ ਵੱਢੇ ਨੀ, ਲੈ ਫੜ ਲੈ ਸਰਦਾਰ ਨੇ ਵੀ ਕੁੱਤਾ। ਪਾ ਨੀ ਕਰਮਾਂ ਵਾਲੀਏ, ਤੁਹਾਡੇ ਰੰਗ ਭਾਗ ਲੱਗੇ ਰਹਿਣ ਕਰਮਾਂ ਵਾਲੀਏ। ਚੱਲ।
ਪਾਓ ਭਾਈ ਪਾਓ ਉਹਨੂੰ ਕੁਛ ਨਾ ਕੁਛ, ਤੀਜੇ ਵੇਲੇ ਤਾਂ ਆਪਾਂ ਕਹਿੰਦੇ ਨੇ ਗਊ ਗਰੀਬ ਦੇ ਨਾਂ ਤੇ, ਚਲੋ ਕੁਛ ਨਾ ਕੁਛ ਤਾਂ ਪਾਇਆ ਕਰੋ ਇਹਨਾਂ ਨੂੰ।
ਪਾ ਨੀ ਸਹੇਲੀਏ ਸੋਹਣੀਏ, ਨੀ ਸੋਹਣੇ ਮੁਖੜੇ ਵਾਲੀਏ, ਤੇਰੇ ਬੱਚੇ ਜਿਉਂਦੇ ਰਹਿਣ, ਤੇਰੇ ਭਤੀਜੇ ਭਤੀਜੀਆਂ ਜਿਉਂਦੇ ਰਹਿਣ।
ਲੈ ਭੈਣੇ। ਨਾਂ ਕੀ ਹੈ ਤੇਰਾ?
ਮੇਰਾ ਨਾਂ ਰਾਣੋ ਹੈ ਭੈਣੇ, ਅਸੀਂ ਦਾਣਾ ਮੰਡੀ 'ਚ ਰਹਿੰਦੇ ਆ। 2 ਦਿਨ ਹੋ ਗਏ ਸਾਨੂੰ ਆਇਆਂ ਨੂੰ। ਨੀ ਸੋਹਣੀਏ, ਕੋਈ ਆਪਦਾ ਕੋਈ ਪਾਟਿਆ ਪੁਰਾਣਾ ਸੂਟ ਹੀ ਦੇ ਦੇ ਮੈਨੂੰ।
ਸੂਟ? ਉਹ ਸੂਟ ਤਾਂ ਸੰਭਾਲੇ ਜੇ ਪਏ ਸੀ, ਕੋਈ ਇੱਕ ਅੱਧਾ ਬਾਹਰ ਪਿਆ ਹੋਇਆ ਨਾ, ਉਹ ਮੈਂ ਤੈਨੂੰ ਦੇ ਦੇਣੀ ਹੈ। ਨਹੀਂ ਤੂੰ ਕੱਲ ਨੂੰ ਆ ਜੀ ਫਿਰ, ਕੱਲ ਨੂੰ ਕੱਢ ਕੇ ਰੱਖ ਦੂੰਗੀ ਮੈਂ ਸੂਟ।
ਭੈਣ ਬਣ ਕੇ ਇੱਕ ਸੂਟ ਲਿਆ ਦੇ, ਮੈਂ ਐਡੀ ਦੂਰੋਂ ਆਈ ਆ, ਗਰਮੀ ਬਹੁਤ ਜ਼ਿਆਦੇ ਹੈ। ਮੈਂ 2 ਮਿੰਟ ਇੱਥੇ ਬਹਿ ਜਾਨੀ ਆ। ਲੈ ਨਾਲੇ ਤੇਰੇ ਬੱਚੇ ਨੂੰ ਡਮਰੂ ਦੇ ਦੇ, ਇਹ ਪਮੀਰ ਹੀ ਲੈ ਲੈ ਲੈ, ਆਟੇ ਦੀ ਮੁੱਠੀ ਪਾ ਦੇ, ਨਾਲ ਦੁੱਧ ਦੀ ਘੁੱਟ ਲਿਆ ਦੇ ਭੈਣ ਬਣ ਕੇ।
ਆਹ ਤਾਂ ਭੈਣੇ ਤੂੰ ਗਾਹੇ ਗਾਹਾਂ ਵਧੀ ਜਾਂਦੀ ਹੈ ਫਿਰ। ਹੁਣ ਮੈਂ ਤੈਨੂੰ ਕਹੀ ਨਹੀਂ ਵੀ ਸਵੇਰੇ ਸੂਟ ਕੱਢ ਕੇ ਰੱਖ ਦੂੰ, ਹੁਣ ਸਾਡਾ ਰੋਟੀ ਟੁੱਕ ਦਾ ਟਾਈਮ ਹੋ ਰਿਹਾ, ਬੰਦੇ ਕੰਮਾਂ ਤੋਂ ਆਉਣ ਵਾਲੇ ਹੋ ਰਹੇ ਨੇ। ਤੂੰ ਸਵੇਰੇ ਲੈ ਜੀ, ਠੀਕ ਹੈ?
ਚੱਲ ਭੈਣ, ਕੱਲ ਨੂੰ ਕੱਢ ਕੇ ਰੱਖਦੀ, ਸੋਹਣੇ ਸੋਹਣੇ ਸੂਟ ਕੱਢ ਕੇ ਰੱਖਦੀ ਆ। ਦੇਖ ਤੇਰੇ ਬਹੁਤ ਸੋਹਣਾ ਪਾਇਆ ਗਾ, ਇਹ ਜੇ ਦੋ ਸੂਟ ਕੱਢ ਕੇ ਰੱਖਦੀ, ਮੈਂ ਕੱਲ ਨੂੰ ਗੇੜਾ ਮਾਰ ਲੂੰ, ਕੱਲ ਨੂੰ ਮੈਂ ਆ ਜਾਊਂ। ਚੰਗਾ, ਹਾਂ ਚੰਗਾ।